ਬਸੰਤ ਪੰਚਮੀ ਵਾਲੇ ਦਿਨ ਬਠਿੰਡਾ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਬਠਿੰਡਾ ਦੇ ਪਿੰਡ ਬੱਲੂਆਣਾ ਵਿਖੇ ਆਪਣੇ ਪੁੱਤਰ ਨੂੰ ਪਤੰਗ ਦਿਵਾਉਣ ਆਏ ਪਿਤਾ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਇਹ ਕਤਲ ਪੁਰਾਣੀ ਰੰਜਿਸ਼ ਤੇ ਚੱਲਦਿਆਂ ਕੀਤਾ ਗਿਆ। ਬੱਲੂਆਣਾ ਨਿਵਾਸੀ ਸੁਖਰਾਜ ਸਿੰਘ ਦਾ ਕਤਲ ਕੀਤਾ ਗਿਆ ਜਦੋਂ ਉਹ ਆਪਣੇ ਪੁੱਤਰ ਨੂੰ ਬਸੰਤ ਪੰਚਮੀ ਵਾਲੇ ਦਿਨ ਪਤੰਗ ਚੜਾਉਣ ਦੇ ਲਈ ਇੱਕ ਦੁਕਾਨ ਤੋਂ ਪਤੰਗ ਦਿਵਾਉਣ ਦੇ ਲਈ ਆਏ ਸੀ ਤਾਂ ਉਸ ਸਮੇਂ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕੀਤਾ ਗਿਆ। ਗੰਭੀਰ ਹਾਲਤ ਦੇ ਵਿੱਚ ਉਹਨਾਂ ਨੂੰ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚੋਂ ਲਿਆਂਦਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਇਲਾਜ ਦੌਰਾਨ ਸੁਖਰਾਜ ਸਿੰਘ ਦੀ ਮੌਤ ਹੋਈ ਹੈ।
ਉਹਦਾ ਤਾਂ ਮੈਂ ਮੌਕੇ ਤੇ ਕੋਲੇ ਹੈ ਨਹੀਂ ਸੀਗਾ।
ਅੱਛਾ।
ਨਹੀਂ ਹੋਇਆ ਕੀ ਹੈ ਵੈਸੇ? ਤੁਸੀਂ ਇੰਨਾ ਕੁ ਦੱਸੀ ਜਾਂਦੇ ਸੀਗੇ ਵੀ ਪਤਾ ਲੱਗਿਆ ਤੁਹਾਨੂੰ।
ਹਾਂਜੀ।
ਉਹਦਾ ਲੜਾਈ ਹੋ ਗਈ, ਇਹਦਾ ਜਵਾਕ ਨੂੰ ਪਤੰਗ ਦਵਾਈ ਜਾਂਦੇ ਵਿਚਾਰਾ ਜੀ। ਹਾਂ, ਬੱਲੂਆਣੇ ਦੀ।
ਅੱਛਾ, ਕਿ ਕਿਹੜੇ ਪਿੰਡ ਦੀ ਘਟਨਾ ਵੀਰੇ? ਬੱਲੂਆਣੇ, ਠੀਕ ਹੈ।
ਹਾਂਜੀ
ਤੇ ਕਿੰਨੇ ਸੱਟਾਂ ਮਾਰੀਆਂ ਇਹਨਾਂ ਦੀ?
ਹਾਂ, ਪੂਰੀਆਂ ਮਾਰੀਆਂ ਸੱਟਾਂ ਬਹੁਤ ਜ਼ਿਆਦਾ ਜੀ।
ਅੱਛਾ, ਬਹੁਤ ਜ਼ਿਆਦਾ।
ਇਹ ਤਾਂ ਸਾਰੇ ਹੀ ਵੱਢਿਆ ਪਿਆ।
ਹਾਂਜੀ ਹਾਂਜੀ, ਕਿਰਪਾਨਾਂ ਨਾਲ ਕਿਰਪਾਨਾਂ ਨਾਲ ਵੱਢਿਆ ਜੀ।
ਅੱਛਾ, ਕਿਰਪਾਨਾਂ ਨਾਲ ਵੱਢਿਆ?
ਹਾਂਜੀ।
ਪਤੰਗ ਪਿੱਛੇ ਲੜਾਈ ਹੋਈ ਹੈ?
ਨਹੀਂ, ਇਹਦਾ ਪਤੰਗ ਦਵਾਉਣ ਗਿਆ ਸੀ, ਹੁਣ ਲੜਾਈ ਦੀ ਤਾਂ ਪਤਾ ਹੀ ਨਹੀਂ ਕਾਰਨ ਕੀ ਸੀਗਾ ਜੀ।
ਅੱਛਾ, ਠੀਕ।
ਹਾਂ। ਨਹੀਂ ਜੀ।
ਕੀ ਨਾਂ ਕੀ ਇਹਦਾ?
ਸੁਖਰਾਜ ਸਿੰਘ ਹੈ ਜੀ।
ਸੁਖਰਾਜ ਸਿੰਘ।
ਤੁਹਾਡੇ ਕੀ ਲੱਗਦਾ ਵੀਰੇ?
ਮੈਂ ਤਾਂ ਘਰਾਂ ਚੋਂ ਆ ਯਾਰ, ਹੋਰ।
ਠੀਕ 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 ਹੈ। ਹੈਗਾ ਕੋਈ ਬੱਲੂਆਣੇ ਬੁਰੀ ਤਰ੍ਹਾਂ ਬੰਦਾ ਵੱਢਿਆ, ਕੀ ਹੈ ਮਾਮਲਾ?
ਇਹ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ, ਇੱਕ ਸੁਖਰਾਜ ਸਿੰਘ ਨਾਂ ਦਾ ਆਦਮੀ ਹੈ ਬੱਲੂਆਣੇ ਦਾ, ਜਿਹਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ, ਸਿਵਲ ਹਸਪੀਟਲ 'ਚ ਦ- ਦਾਖਲ ਹੈ। ਬਾਕੀ ਇਹਨਾਂ ਦਾ ਬਿਆਨ ਲਿਖ ਕੇ ਅਸੀਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਅਹ ਮੁੱਢਲੀ ਕ- ਲੱਗਿਆ ਕੁਝ ਪਤਾ ਜੀ ਕਾਰਨ ਕੀ ਹੈ?
ਹਾਂ, ਹਾਲੇ ਤੱਕ ਕੋਈ ਲੜਾਈ ਦੇ ਸਪਸ਼ਟ ਕਾਰਨ ਤੇ ਦੋਸ਼ੀਆਂ ਬਾਰੇ ਹਾਲੇ ਤੱਕ ਕੋਈ ਕਲੀਅਰ ਨਹੀਂ ਗਾ।
ਅੱਛਾ, ਇਹ ਦੱਸਿਆ ਜਾ ਰਿਹਾ ਕਿ ਪਤੰਗਾਂ ਨੂੰ ਲੈ ਕੇ ਹੋਇਆ।
ਨਹੀਂ ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਕਿਹੜੇ ਗੱਲ ਤੋਂ ਲੜਾਈ ਹੋਈ ਹੈ।
ਹਾਲਾਤ ਕੀ ਨੇ ਜੀ ਉਹਨਾਂ ਦੇ?
ਹਾਲਾਤ ਉਹਨਾਂ ਦੇ ਕਾਫੀ ਸੀਰੀਅਸ ਸੀਰੀਅਸ ਕੰਡੀਸ਼ਨ 'ਚ ਹੈ, ਸਿਵਲ ਹਸਪੀਟਲ 'ਚ ਦਾਖਲ ਹੈ।
ਰੈਫਰ ਕਰ ਦਿੱਤਾ ਗਿਆ ਜੀ।
ਬਾ ਉਹ ਬਾਕੀ ਆਪਾਂ ਚੈੱਕ ਕਰ ਲੈਂਦੇ ਹਾਂ।
ਠੀਕ ਠੀਕ ਹੈ, thank you.
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਕਿ ਚਾਰ ਲੋਕਾਂ ਸਣੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਅੱਜ ਬੱਲ- ਬੱਲੂਆਣੇ ਪਿੰਡ 'ਚ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ ਜੀ? ਅਹ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ?
ਇਹਦੇ ਵਿੱਚ ਅ, ਜਿਹੜਾ ਬੱਲੂਆਣਾ ਪਿੰਡ ਦੇ ਵਿੱਚ ਘਟਨਾ ਹੋਈ ਹੈ, ਜਿਸ ਦੇ ਵਿੱਚ ਇੱਕ ਸੁਖਰਾਜ ਸਿੰਘ ਸਨ of Darshan Singh, ਇਹ ਬੱਲੂਆਣਾ ਪਿੰਡ ਦਾ ਰਹਿਣ ਵਾਲਾ, ਇਹ ਖੇਤੀਬਾੜੀ ਦਾ ਅ, ਜਿਹੜਾ ਹੈਗਾ ਕੰਮ ਕਰਦਾ। ਇਹਦੀ ਅ, ਪਿੰਡ ਦੇ ਵਿੱਚ ਹੀ ਜਿਹੜੇ ਕੁਝ ਕਾਲਾ ਸਿੰਘ ਤੇ ਇੱਕ ਉਹਦੇ ਦੋਸਤਾਂ ਵੱਲੋਂ ਜਿਹੜੀ ਸੱਟਾਂ ਮਾਰ ਕੇ ਅੱਜ ਨੂੰ ਜ਼ਖਮੀ ਕਰ ਦਿੱਤਾ ਗਿਆ ਸੀਗਾ ਤੇ ਸੁਖਰਾਜ ਸਿੰਘ ਨੂੰ ਸ਼ਾਰਪ ਇੰਜਰੀ ਸੀਗੀਆਂ, ਉਹਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀਗੇ, ਸਿਰ ਦੇ ਵਿੱਚ ਵੀ ਸ਼ਾਰਪ ਇੰਜਰੀ ਸੀਗੀਆਂ, ਤਲਵਾਰਾਂ ਤੇ ਜਿਹੜੇ ਗੰਡਾਸਿਆਂ ਦੇ ਨਾਲ ਇਹਦੇ ਉੱਪਰ ਅਟੈਕ ਕੀਤਾ ਸੀਗਾ। ਤੇ ਇਸ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਲੈ ਕੇ ਆਏ ਸੀਗੇ, ਜਿੱਥੇ ਡਿਊਰਿੰਗ ਟ੍ਰੀਟਮੈਂਟ ਜਿਹੜੀ ਸੁਖਰਾਜ ਸਿੰਘ ਦੀ ਡੈਥ ਹੋ ਗਈ ਸੀਗੀ। ਹੁਣ ਥਾਣਾ ਸਦਰ ਬਠਿੰਡਾ ਦੇ ਵਿੱਚ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਐਸ ਦੇ ਵਿੱਚ ਅਸੀਂ ਅ, ਮੁਕੱਦਮਾ ਦਰਜ ਕਰਕੇ ਇਸ ਮੁ- ਅ, ਅਗਲੀ ਕਾਰਵਾਈ ਕਰ ਰਹੇ ਹਾਂ ਤੇ ਸਾਡੀਆਂ ਅਸੀਂ ਸੀ ਆਈ ਏ ਦੀਆਂ ਟੀਮਾਂ ਤੇ ਵੱਖ-ਵੱਖ ਟੀਮਾਂ ਅਸੀਂ ਗਠਿਤ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰੀ ਕਰਨ ਵਾਸਤੇ ਅਸੀਂ ਟੀਮਾਂ ਲਗਾ ਕੇ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਦੋਸ਼ੀਆਂ ਦੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਈ ਹੈ। ਜਿਹੜਾ ਮੇਨ ਦੋਸ਼ੀ ਹੈ ਕਾਲਾ ਸਿੰਘ ਤੇ ਉਸ ਦੇ ਨਾਲ ਉਹਦੇ ਪਿੰਡ ਦੇ ਬੰਦੇ ਜਿਹੜੇ ਤਿੰਨ ਹੋਰ ਸੀਗੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ। ਅ, ਕੁੱਲ ਜਿਹੜੇ ਪੰਜ ਛੇ ਦੇ ਕਰੀਬ ਜਿਹੜੇ ਬੰਦੇ ਸੀਗੇ ਮੋਟਰਸਾਈਕਲਾਂ ਦੇ ਉੱਪਰ ਆਏ ਸੀਗੇ ਤੇ ਜਦੋਂ ਸੁਖਰਾਜ ਸਿੰਘ ਅ, ਤਕਰੀਬਨ ਦੋ ਵਜੇ ਦੇ ਕਰੀਬ ਅ, ਪਿੰਡ ਦੇ ਵਿੱਚ ਹੀ ਦੁਕਾਨ ਦੇ ਉੱਪਰ ਪਤੰਗ ਬਾਜ਼ ਲੈਣ ਗਿਆ ਸੀ।
ਸੀਗਾ ਆਪਣੇ ਬੱਚੇ ਦੇ ਨਾਲ, ਉੱਥੇ ਇਹਨਾਂ ਨੇ ਸੱਟਾਂ ਮਾਰ ਕੇ ਜਿਹੜੇ ਇਹਨਾਂ ਨੂੰ ਜ਼ਖਮੀ ਕੀਤਾ ਸੀਗਾ ਤੇ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਇਹਦੀ ਡੈਥ ਹੋ ਗਈ।
ਅਹ ਸਰ, ਕਾਰਨ ਕੀ ਰਹੇ ਇਸ ਘਟਨਾ ਪਿੱਛੇ?
ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੀ ਸ- ਕਾਲਜ ਦੇ ਨਾਲ ਪਹਿਲਾਂ ਵੀ ਅ, ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਸੀਗੀ ਤੇ ਇਹਨਾਂ ਦੇ ਆਪਸ ਦੇ ਵਿੱਚ ਪਰਸਨਲ ਰੰਜਿਸ਼ ਚੱਲ ਰਹੀ ਸੀਗੀ। ਉਸੇ ਰੰਜਿਸ਼ ਦੇ ਤਹਿਤ ਹੀ ਕਾਲਾ ਸਿੰਘ ਤੇ ਆਪਣੇ ਦੋਸਤਾਂ ਦੇ ਨਾਲ ਇਹਦੇ ਸੱਟਾਂ ਮਾਰੀਆਂ ਨੇ।
ਅਹ ਸਰ, ਕਾਲਾ ਸਿੰਘ ਦਾ ਪਿਛੋਕੜ ਵੀ ਕਿਹੋ ਜਿਹਾ ਜੀ?
ਇਹਦੇ ਉੱਪਰ ਪਹਿਲਾਂ ਵੀ I think ਇਹਦੇ ਕ੍ਰਿਮੀਨਲ ਪਿਛੋਕੜ ਹੈਗਾ ਤੇ ਜਿਹੜਾ ਅ, ਇਹਦੇ ਅ, ਅ, ਅਸੀਂ ਘਰ ਰੇਡ ਕੀਤੀ ਸੀਗੀ, ਘਰੋਂ ਭੱਜੇ ਹੋਏ ਨੇ ਤੇ ਜਲਦੀ ਹੀ ਜਿਹੜੇ ਹੈਗੀ ਹੈ ਅਸੀਂ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਵਾਂਗੇ। ਬਾਕੀ ਜਿਹੜੀ ਆਫਟਰ ਇਨਵੈਸਟੀਗੇਸ਼ਨ ਜਿਹੜਾ ਹੈਗਾ ਦੱਸਿਆ ਜਾ ਸਕਦਾ।
ਇਹ ਇਹਦੇ 'ਚ ਕੋਈ ਵੈਪਨ ਤਾਂ ਨਹੀਂ ਯੂਜ਼ ਕੀਤਾ ਗਿਆ, ਸਿਰਫ ਤੇਜ਼ਧਾਰ ਹਥਿਆਰ ਹੀ ਹੈ?
ਇਹਨਾਂ ਨੇ ਤੇਜ਼ਧਾਰ ਹਥਿਆਰ ਵੈਪਨ ਯੂਜ਼ ਕੀਤਾ ਇਹਨਾਂ ਨੇ, ਅ, ਪਰ ਨਾਲ ਅ, ਜਿਹੜਾ ਬੱਤੀ ਬੋਰ ਦਾ ਇੱਕ ਵੈਪਨ ਸੀਗਾ, ਇਹਨਾਂ ਨੇ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਉਹਦੇ ਜਿਹੜੇ ਰੌਂਦ ਫਾਇਰ ਨਹੀਂ ਹੋਏ। ਉਸ ਤੋਂ ਬਾਅਦ ਜਿਹੜੇ ਅ, ਇਹਨਾਂ ਨੇ ਫਿਰ ਅ, ਜਿਹੜੇ ਵੈਪਨ ਦੂਜੇ ਸੀਗੇ, ਤਲਵਾਰਾਂ ਦੇ ਨਾਲ ਇਹਦੇ ਸੱਟਾਂ ਮਾਰਤੀਆਂ।
ਹੁਣ ਕਿੰਨੇ ਲੋਕਾਂ ਖਿਲਾਫ ਸਰ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅ, ਜਿਹੜੇ ਚਾਰ ਤਾਂ ਅਸੀਂ ਆਇਡੈਂਟੀਫਾਈ ਕਰ ਰਹੇ ਨੇ, ਬਾਕੀ ਕੁਝ ਅਣਪਛਾਤੇ ਵਿਅਕਤੀ ਨੇ ਤੇ ਤਕਰੀਬਨ ਪੰਜ ਛੇ ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ।
Thank.
ਦੱਸ ਦਈਏ ਕਿ ਇੱਕ ਪੁਰਾਣੀ ਰੰਜਿਸ਼ ਦੇ ਚੱਲਦਿਆਂ ਬੱਲੂਆਣਾ ਨਿਵਾਸੀ ਦਾ ਕਤਲ ਕੀਤਾ ਗਿਆ, ਜਿੱਥੇ ਆਪਣੇ ਪੁੱਤਰ ਨੂੰ ਪਤੰਗ ਦਿਵਾਉਣ ਦੇ ਲਈ ਉਹ ਆਏ ਸੀ, ਉਸ ਸਮੇਂ ਉਹਨਾਂ ਤੇ ਹਮਲਾ ਕੀਤਾ ਗਿਆ। ਪੁਲਿਸ ਨੇ ਅਣਪਛਾਤਿਆਂ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਹੁਣ ਵੇਖਣਾ ਹੋਵੇਗਾ ਕਿ ਜਦੋਂ ਪੁਲਿਸ ਦੇ ਵੱਲੋਂ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ, ਮਾਮਲਾ ਕੋਈ ਪੁਰਾਣੀ ਰੰਜਿਸ਼ ਦਾ ਨਿਕਲਦਾ ਹੈ ਜਾਂ ਫਿਰ ਕੋਈ ਹੋਰ ਘਟਨਾ ਨਿਕਲਦੀ ਹੈ। ਪਰ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿੱਥੇ ਪੁਰਾਣੀ ਰੰਜਿਸ਼ ਤੇ ਚੱਲਦਿਆਂ, ਲੜਾਈ ਝਗੜੇ ਦੇ ਚੱਲਦਿਆਂ ਕਿਸ ਦਾ ਕਤਲ ਕੀਤਾ ਗਿਆ ਹੋਵੇ। ਉਸ ਤੋਂ ਪਹਿਲਾਂ ਵੀ ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਤਾਂ ਜ਼ਰੂਰਤ ਹੈ ਅਜਿਹੀਆਂ ਘਟਨਾਵਾਂ ਤੇ ਠੱਲ ਪਾਉਣ ਦੀ।